ਕੀਤੀਆਂ ਨੇ ਸਰਕਾਰ ਨੇ, ਉਸ ਸੰਬੰਧੀ ਘਨੌਰ ਜਿਹੜੀ ਹੈਗੀ ਆ ਆਪਣੇ ਕੋਲ, ਉਹਦੇ ਵਿੱਚ 130 ਪੋਲਿੰਗ ਸਟੇਸ਼ਨ ਵਿੱਚ ਤੇ ਮੁਕੰਮਲ ਨੇ ਸਾਰੀਆਂ ਤਿਆਰੀਆਂ ਸਾਡੀਆਂ।
ਜੀ, ਨੋਮੀਨੇਸ਼ਨ ਦਾ ਅੱਜ ਪਹਿਲਾ ਦਿਨ ਸੀਗਾ, ਕਿੰਨੇ ਨੋਮੀਨੇਸ਼ਨਸ ਹੋਏ ਨੇ ਅਤੇ ਇੱਕ ਤੋਂ ਲੈ ਅੱਜ ਤੋਂ ਲੈ ਕੇ ਜਿਹੜੇ 4 ਤਰੀਕ ਤੱਕ ਨੋਮੀਨੇਸ਼ਨ ਨੇ, ਕਿਹੜੇ ਕਿਹੜੇ ਦਿਨ ਨੋਮੀਨੇਸ਼ਨ ਕੀਤੀ ਜਾਊਗੀ, ਕਿਹੜੇ ਕਿਹੜੇ ਦਿਨ ਨਹੀਂ ਹੋਣੀ ਜੀ?
ਅੱਜ ਨੋਮੀਨੇਸ਼ਨ ਕੋਈ ਪ੍ਰਾਪਤ ਨਹੀਂ ਹੋਇਆ। ਪਹਿਲਾ ਦਿਨ ਸੀਗਾ ਨੋਮੀਨੇਸ਼ਨ ਦਾ, ਪਰੰਤੂ ਨੋਮੀਨੇਸ਼ਨ ਘਨੌਰ ਦੇ ਹਲਕੇ ਦੇ ਵਿੱਚ ਕੋਈ ਪ੍ਰਾਪਤ ਨਹੀਂ ਹੋਇਆ। ਇਸ ਤੋਂ ਇਲਾਵਾ ਜਿਹੜੀ ਨੋਮੀਨੇਸ਼ਨ ਡੇਜ਼ ਨੇ, ਉਹ ਕੱਲ੍ਹ ਸੈਚਰਡੇ ਛੁੱਟੀ ਹੈ ਤੇ 2 ਔਰ 3 ਨੂੰ ਵੀ ਛੁੱਟੀ ਹੋਣ ਕਰਕੇ ਨੋਮੀਨੇਸ਼ਨ ਅੱਜ 27, 29, 1 ਔਰ 4 ਨੂੰ ਹੈ। ਅੱਜ ਸਵੇਰੇ 8 ਤੋਂ ਲੈ ਕੇ 3 ਵਜੇ ਤੱਕ।
ਜੀ, ਆਪਾਂ ਜੇ ਗੱਲ ਕਰੀਏ ਸਟਾਫ ਦੀ, ਆਪਣੇ ਤੋਂ ਘਨੌਰ ਹਲਕੇ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਆਫਿਸਰਸ ਨੇ ਜਿਨ੍ਹਾਂ ਦੀ ਡਿਊਟੀ ਤੈਨਾਤ ਕੀਤੇ ਗਏ ਨੇ ਜੀ?
ਘਨੌਰ 'ਚ 10 ਕਲਸਟਰ ਨੇ ਔਰ 10 RO, 10 ARO ਅਸੀਂ ਕਰਾ
ਜੀ, ਜਿਹੜੀ ਇਲੈਕਸ਼ਨ ਦੇ ਦੌਰਾਨ ਕੀ ਕੀ ਗਾਈਡਲਾਈਨ ਨੇ ਚੀਫ ਇਲੈਕਸ਼ਨ ਕਮਿਸ਼ਨ ਦੀਆਂ ਸਰ?
ਇੰਸਟਰਕਸ਼ਨ ਨੇ ਸਰਕਾਰ ਦੀਆਂ ਜਿਹੜੀਆਂ, ਸਭ ਤੋਂ ਪਹਿਲਾਂ ਤਾਂ ਸਰਕਾਰ ਦੇ ਇਹੀ ਹੈ ਵੀ ਜਿਹੜੀਆਂ ਚੋਣਾਂ ਜਿਹੜੀਆਂ ਹੈਗੀਆਂ, ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਸ਼ਾਂਤੀਪੂਰਵਕ ਪਿਆਰ ਨਾਲ ਸਾਰੀਆਂ ਕਰਨੀਆਂ ਹੈਗੀਆਂ, ਤੇ ਨੰਬਰ 2 ਜਿਹੜੇ ਹੈਗੇ ਆ, ਕੋਈ ਇਹਦੇ ਵਿੱਚ ਸਰਕਾਰੀ ਬਿਲਡਿੰਗ 'ਤੇ ਜਾਂ ਕੋਈ ਹੋਰ 'ਤੇ ਕੋਈ ਚਸਪਾ ਨਹੀਂ ਕਰਨਾ ਕੋਈ ਕਿਸੇ ਤਰ੍ਹਾਂ ਦਾ।
ਜੀ, ਜਿਹੜੀ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ ਜੀ?
ਸੁਰੱਖਿਆ ਨੂੰ ਲੈ ਕੇ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਡੀਐਸਪੀ ਰਾਜਪੁਰਾ ਤੇ ਡੀਐਸਪੀ ਘਨੌਰ ਨੂੰ ਜਿਹੜੇ ਹੈਗਾ ਨੋਡਲ ਅਫਸਰ ਲਗਾਇਆ ਗਿਆ ਸੁਰੱਖਿਆ ਦਾ, ਤੇ ਉਹਨਾਂ ਵੱਲੋਂ ਕੀਤੀ।
ਵਿਸ਼ੇਸ਼ ਤੌਰ 'ਤੇ ਜਿਹੜੇ ਕੈਂਡੀਡੇਟਸ ਨੇ ਪਿੰਡਾਂ ਦੇ ਵਿੱਚ ਸ਼ਾਂਤੀ ਬਣਾਈ ਰੱਖਣ, ਇਹਦੇ ਵਾਸਤੇ ਵਿਸ਼ੇਸ਼ ਤੌਰ 'ਤੇ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਜੀ?
ਸਾਡੇ ਵੱਲੋਂ ਅਪੀਲ ਕੀਤੀ ਗਈ ਹੈ ਕੈਂਡੀਡੇਟਸ ਨੂੰ ਸਾਰਿਆਂ ਨੂੰ ਕਿ ਭਾਈਚਾਰਾ ਰੱਖਦੇ ਹੋਏ ਜਿਹੜੇ ਹੈਗੇ ਚੋਣਾਂ ਲੜਨ।
ਜਿੱਥੇ ਤੱਕ ਕਿਹਾ ਜਾ ਰਿਹਾ ਕਿ ਸਰਬਸੰਮਤੀ, ਕੀ ਲੱਗਦਾ ਕਿ ਸਰਬਸੰਮਤੀ ਕਿੰਨੇ ਕੁ ਪਿੰਡਾਂ ਦੇ ਵਿੱਚ ਹੋ ਸਕਦੀ ਹੈ ਜੀ?
ਹਾਲੇ ਇਸ ਸੰਬੰਧੀ ਕੋਈ ਸਾਨੂੰ ਜਾਣਕਾਰੀ ਨਹੀਂ ਹੈ ਤੇ ਅਸੀਂ ਪਰ ਲੋਕਾਂ ਨੂੰ ਅਪੀਲ ਜ਼ਰੂਰ ਕੀਤੀ ਹੈ ਵੀ ਭਾਈਚਾਰਾ ਰੱਖਦੇ ਹੋਏ ਵੱਧ ਤੋਂ ਵੱਧ ਜਿੰਨੇ ਸਰਬਸੰਮਤੀ ਕੀਤੀ ਹੈ।
Thank you ਜੀ।